ਖਬਰ ਦਾ ਅਸਰ ਅਜਿਹਾ ਹੋਇਆ ਹੈ ਕਿ ਹੁਣ ਐਕਸ਼ਨ ਦੇ ਵਿੱਚ ਪ੍ਰਸ਼ਾਸਨ ਆ ਗਿਆ। PTC News ਦਾ ਵੱਡਾ ਖਬਰ ਦੇ ਉੱਪਰ ਵੱਡਾ ਅਸਰ ਹੋਇਆ ਹੈ। ਪੀਟੀਸੀ ਦੇ ਵਿਸ਼ੇਸ਼ ਪ੍ਰੋਗਰਾਮ ਵਿਚਾਰ ਤਕਰਾਰ 'ਚ ਇੱਕ ਮੁੱਦਾ ਚੁੱਕਿਆ ਗਿਆ ਸੀ, ਮੁੱਦਾ ਸੀ ਵਾਤਾਵਰਣ ਨਾਲ ਜੁੜਿਆ ਹੋਇਆ। ਜੀ ਹਾਂ, ਰੋਪੜ ਪ੍ਰਸ਼ਾਸਨ ਇਸ ਸਮੇਂ ਐਕਸ਼ਨ ਦੇ ਵਿੱਚ ਆਇਆ ਹੈ ਤੇ PTC News ਦੀ ਖਬਰ ਦਾ ਅਸਰ ਦੇਖਣ ਨੂੰ ਮਿਲਿਆ ਹੈ। ਜੰਗਲਾਂ 'ਚ ਬਣਾਏ ਜਾ ਰਹੇ ਫਾਰਮ ਹਾਊਸਾਂ ਤੇ ਐਕਸ਼ਨ ਹੋਇਆ ਹੈ। ਈਕੋਧਾਮ ਫਰੈਂਡਸ ਐਗਰੀਕਲਚਰ ਫਾਰਮ ਤੇ ਕਾਰਵਾਈ ਕੀਤੀ ਗਈ ਹੈ। ਫਾਰਮ ਹਾਊਸਾਂ ਦੀਆਂ ਰਜਿਸਟਰੀਆਂ ਤੇ ਇੰਤਕਾਲ ਨਾਮਨਜ਼ੂਰ ਹੋਏ ਨੇ। ਪੈਂਹਠ ਦੇ ਕਰੀਬ ਰਜਿਸਟਰੀਆਂ ਕਾਨੂੰਨ ਨੂੰ ਛਿੱਕੇ ਟੰਗ ਕੇ ਕੀਤੀਆਂ ਗਈਆਂ ਸਨ। ਇਸ ਮਸਲੇ ਦਾ ਜ਼ੋਰ ਸ਼ੋਰ ਨਾਲ PTC News ਨੇ ਇਸ ਮਸਲੇ ਨੂੰ ਉਜਾਗਰ ਕੀਤਾ ਸੀ ਕਿ ਕਿਵੇਂ ਜੰਗਲ ਦੇ ਵਿੱਚ ਮੰਗਲ ਹੋ ਰਿਹਾ ਹੈ, ਮਤਲਬ ਇਹ ਕਿ ਜੰਗਲ ਦੀ ਜ਼ਮੀਨ ਨੂੰ ਨਿੱਜੀ ਮੁਫਾਦ ਲਈ ਕਿਸ ਤਰ੍ਹਾਂ ਆਪਣੀ ਮਰਜ਼ੀ ਦੇ ਮੁਤਾਬਕ ਢਾਲਿਆ ਜਾ ਰਿਹਾ ਸੀ, ਆਪਣੀ ਮਰਜ਼ੀ ਦੇ ਮੁਤਾਬਕ ਉਸ ਤੇ ਡਿਵੈਲਪਮੈਂਟ ਕੀਤੀ ਜਾ ਰਹੀ ਸੀ। ਇਸ ਮੁੱਦੇ ਨੂੰ ਜ਼ੋਰ-ਸ਼ੋਰ ਨਾਲ PTC News ਨੇ ਚੁੱਕਿਆ। ਵਿਚਾਰ ਤਕਰਾਰ ਖਾਸ ਪ੍ਰੋਗਰਾਮ ਦੇ ਵਿੱਚ ਇਸ ਮੁੱਦੇ ਤੇ ਖਬਰ ਨਸ਼ਰ ਕੀਤੀ ਗਈ, ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਜਾਗਿਆ ਹੈ ਤੇ ਇਸ ਖਬਰ ਦੇ ਉੱਪਰ ਹੁਣ ਐਕਸ਼ਨ ਵੀ ਹੋ ਗਿਆ ਹੈ ਤੇ ਜੰਗਲਾਂ ਤੇ ਜੰਗਲਾਂ ਦੇ ਵਿੱਚ ਬਣਾਏ ਜਾ ਰਹੇ ਫਾਰਮ ਹਾਊਸਾਂ ਤੇ ਹੁਣ ਐਕਸ਼ਨ ਹੋਇਆ ਹੈ ਤੇ ਜੋ ਦੋ farmhouse ਨੇ ਉਹਨਾਂ ਦੇ ਖਿਲਾਫ ਹੁਣ ਪ੍ਰਸ਼ਾਸਨ ਨੇ ਸਖਤੀ ਦਿਖਾ ਦਿੱਤੀ ਹੈ। ਅਸਲ ਅਸਲ ਦੇ ਵਿੱਚ ਵਾਤਾਵਰਣ ਨਾਲ ਹੋ ਰਹੇ ਖਿਲਵਾੜ ਦਾ ਮੁੱਦਾ ਗਰਮਾਉਣ ਤੋਂ ਬਾਅਦ ਰੋਪੜ ਦਾ ਪ੍ਰਸ਼ਾਸਨ ਜਾਗਿਆ। ਸਾਡੇ ਪੱਤਰਕਾਰ ਜਗਜੀਤ ਸਿੰਘ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਜਗਜੀਤ, ਇਹ ਇੱਕ ਵੱਡਾ ਇੰਪੈਕਟ ਹੈ PTC News ਦੀ ਖਬਰ ਦਾ ਤੇ ਹੁਣ ਇਸ ਦੇ ਵਿੱਚ ਰੋਪੜ ਪ੍ਰਸ਼ਾਸਨ ਕਿਸ ਤਰ੍ਹਾਂ ਦੀ ਅੱਗੇ ਦੀ ਕਾਰਵਾਈ ਸੋਚ ਰਿਹਾ ਹੈ?
ਦੇਖੋ, ਅਗਲੇਰੀ ਕਾਰਵਾਈ ਤਾਂ ਪ੍ਰਸ਼ਾਸਨ ਕੀ ਕਰੇਗਾ ਇਹ ਤਾਂ ਹਜੇ ਕਹਿਣਾ ਸੰਭਵ ਨਹੀਂ ਹੈ, ਕਿਉਂਕਿ ਪਹਿਲਾਂ ਜਿਹੜੀ ਹੁਣ ਕਾਰਵਾਈ ਹੋਈ ਹੈ ਇਹ ਵੀ ਜਦੋਂ PTC News ਵੱਲੋਂ ਮੁੱਦਾ ਇਹ ਸਾਰਾ ਸਾਡੇ ਵੱਲੋਂ ਚੁੱਕਿਆ ਗਿਆ, ਇਸ ਸਾਰੇ ਮਾਮਲੇ ਦੀ ਤਹਿ ਤੱਕ ਜਾ ਕੇ ਇਸ ਨਾਲ ਸੰਬੰਧਿਤ ਜਿਹੜੇ ਦਸਤਾਵੇਜ਼ਾਂ ਦੀ ਘੋਖ ਜਿਹੜੀ ਜਦੋਂ ਕੀਤੀ ਗਈ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਕਾਰਵਾਈ ਵੀ ਤਾਂ ਜਾ ਕੇ ਸੰਭਵ ਹੋ ਸਕੀ ਹੈ। ਔਰ ਇਸ ਮਾਮਲੇ ਦੇ ਵਿੱਚ ਹੁਣ ਜਿਹੜਾ ਮਾਲ ਵਿਭਾਗ ਹੈਗਾ ਉਸ ਦੇ ਵੱਲੋਂ ਪੈਂਹਠ ਦੇ ਲਗਭਗ ਜੋ ਤਾਜ਼ੀਆਂ ਰਜਿਸਟਰੀਆਂ ਜਿਹੜੀਆਂ ਹੋਈਆਂ ਸਨ ਉਹਨਾਂ ਦੇ ਜਿਹੜੇ ਇੰਤਕਾਲ ਹੈ ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ।
ਜੀ
ਉਹ ਜਿਹੜੀਆਂ ਰਜਿਸਟਰੀਆਂ ਨੇ ਉਹ ਫਿਲਹਾਲ ਉਹਨਾਂ ਦੇ ਉੱਤੇ ਖਤਰੇ ਦੀ ਜਿਹੜੀ ਤਲਵਾਰ ਆ ਉਹ ਲਟਕ ਗਈ ਹੈ, ਕਿਉਂਕਿ ਇੰਤਕਾਲ ਜਿਹੜੇ ਨੇ ਉਹ ਨਾ ਮਨਜ਼ੂਰ ਕਰ ਦਿੱਤੇ ਗਏ ਨੇ ਮਾਲ ਵਿਭਾਗ ਵੱਲੋਂ। ਤਾਂ ਜੇਕਰ ਦੂਸਰੀ ਕਾਰਵਾਈ ਦੀ ਇਹਦੇ ਵਿੱਚ ਗੱਲ ਕੀਤੀ ਜਾਵੇ ਤਾਂ ਇੱਕ ਜਿਹੜਾ ਪਰਚਾ ਪੁਲਿਸ ਵੱਲੋਂ ਜਿਹੜਾ ਉਹ PTC News ਵੱਲੋਂ ਜਦੋਂ ਪੈੜ ਨੱਪੀ ਗਈ ਸੀ ਇਸ ਸਾਰੇ ਮਾਮਲੇ ਦੀ, ਤਾਂ ਕਾਹਲੀ ਕਾਹਲੀ ਦੇ ਵਿੱਚ ਇੱਕ ਸਾਲ ਪੁਰਾਣੀ ਜਿਹੜੀ ਕੰਪਲੇਂਟ ਪਈ ਸੀ ਹਾਊਸਿੰਗ ਐਂਡ ਡਿਵੈਲਪਮੈਂਟ ਡਿਪਾਰਟਮੈਂਟ ਦੀ, ਉਸ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਸੀਗਾ।
ਜੀ
ਤਾਂ ਉਸ ਪਰਚੇ ਦੇ ਵਿੱਚ ਹੁਣ ਜੰਗਲਾਤ ਵਿਭਾਗ ਦੀ ਸ਼ਿਕਾਇਤ ਦੇ ਉੱਤੇ ਜਿਹੜੀਆਂ ਜੰਗਲਾਤ ਵਿਭਾਗ ਨਾਲ ਸੰਬੰਧਿਤ ਧਾਰਾਵਾਂ ਉਹਦਾ ਜਿਹੜਾ ਵਾਧਾ ਜਿਹੜਾ ਉਸ ਪਰਚੇ ਦੇ ਵਿੱਚ ਕਰ ਦਿੱਤਾ ਗਿਆ ਹੈ। ਤਾਂ ਇਹ ਨਵੀਆਂ ਜਿਹੜੀਆਂ ਡਿਵੈਲਪਮੈਂਟਸ ਜਿਹੜੀਆਂ ਨੇ ਇਸ ਮਾਮਲੇ ਦੇ ਵਿੱਚ ਹੋਈਆਂ ਨੇ। ਪਰ ਦਲੀਪ, ਸਭ ਤੋਂ ਵੱਡੀ ਗੱਲ ਇਹ ਹੈ ਵੀ farmhouse ਲੰਬੇ ਸਮੇਂ ਤੋਂ ਬਣਦੇ ਰਹੇ, ਉੱਥੇ ਜਿਹੜੀਆਂ ਡਿਵੈਲਪਮੈਂਟਸ ਹੈ ਉਹ ਚੱਲਦੀਆਂ ਰਹੀਆਂ, ਤਾਂ ਅਧਿਕਾਰੀ ਕੀ ਉਦੋਂ ਸੁੱਤੇ ਹੋਏ ਸੀ?
ਜੀ ਜੀ
ਤਾਂ ਅਧਿਕਾਰੀਆਂ ਨੇ ਕੀ ਉਦੋਂ ਇਹ ਚੀਜ਼ਾਂ ਜਾ ਕੇ ਨਹੀਂ ਦੇਖੀਆਂ ਮੌਕੇ ਦੇ ਉੱਤੇ?
ਬਿਲਕੁਲ
ਜਦ ਕਿ ਜੇਕਰ ਤੁਸੀਂ ਜੰਗਲਾਤ ਵਿਭਾਗ ਦੀ ਦਫਾ ਚਾਰ, ਦਫਾ ਪੰਜ ਦੇ ਅਧੀਨ ਆਉਂਦੀ ਜ਼ਮੀਨ ਦੀ ਗੱਲ ਕਰੋ, ਤਾਂ ਜੇਕਰ ਤੁਸੀਂ ਇੱਕ ਟਰਾਲੀ ਵੀ ਕਿਤੇ ਮਿੱਟੀ ਦੀ ਕੋਈ ਜਾਂ ਕੋਈ ਵੀ ਛੇੜਖਾਨੀ ਕੋਈ ਕਰ ਲੈਂਦਾ, ਤਾਂ ਤੁਰੰਤ ਉਹਦੇ ਉੱਤੇ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਤਾਂ ਇਸ ਇੱਥੇ ਜਿਹੜੇ ਐਡੇ ਐਡੇ ਵੱਡੇ ਪੱਧਰ ਦੇ ਉੱਤੇ ਇੱਕ ਹਜ਼ਾਰ ਕਿੱਲੇ ਦੇ ਵਿੱਚ ਜਿਹੜੇ ਨੇ ਉਹ farmhouse ਜਿਹੜੇ ਨੇ ਉਹ ਡਿਵੈਲਪ ਹੋਣ ਲੱਗ ਗਏ ਉੱਥੇ, ਤਾਂ ਕੀ ਇਹ ਸਾਰੀ ਡਿਵੈਲਪਮੈਂਟ ਜਿਹੜੀ ਹੈ, ਸਾਰੀ ਜਿਹੜੀਆਂ ਉਸਾਰੀਆਂ ਨੇ, ਇਹ ਵਿਭਾਗ ਦੇ ਅਧਿਕਾਰੀਆਂ ਨੂੰ ਦਿਖਾਈ ਨਹੀਂ ਦਿੱਤੀ?
ਬਿਲਕੁਲ ਬਿਲਕੁਲ ਜਗਜੀਤ, ਜੋ ਸਵਾਲ ਵੱਡਾ ਖੜਾ ਇਹੀ ਹੁੰਦਾ ਜੋ ਤੁਹਾਡੀ ਰਿਪੋਰਟ ਦੇ ਵਿੱਚ ਨਸ਼ਰ ਕੀਤਾ ਗਿਆ ਕਿ ਪੈਂਹਠ ਰਜਿਸਟਰੀਆਂ ਕਰਵਾ ਦਿੱਤੀਆਂ ਗਈਆਂ, ਇੰਤਕਾਲ ਦੀ ਤਿਆਰੀ ਚੱਲ ਰਹੀ ਸੀ। ਹੁਣ ਇਹਨਾਂ ਰਜਿਸਟਰੀਆਂ ਤਾਂ ਖੈਰ ਰੋਕ ਲੱਗ ਗਈ ਹੈ, ਪਰ ਪੈਂਹਠ ਰਜਿਸਟਰੀਆਂ ਇਸ ਦੇ ਵਿੱਚ ਸਿੱਧੇ ਸਿੱਧੇ ਤੌਰ ਤੇ ਪੂਰਾ ਤੰਤਰ ਮਿਲਿਆ ਹੋਇਆ ਹੈ।
ਜੀ ਬਿਲਕੁਲ ਦਲੀਪ, ਜਿਹੜੀਆਂ ਪੈਂਹਠ ਰਜਿਸਟਰੀਆਂ ਇਹ ਤਾਂ ਹੁਣ ਜਿਹੜੀਆਂ ਤਾਜ਼ੀਆਂ ਜਿਹੜੀਆਂ ਕੁਝ ਇੱਕ ਹਫ਼ਤੇ ਦੇ ਲਗਭਗ ਜਿਹੜੇ ਸਮੇਂ ਦੇ ਵਿੱਚ ਪੈਂਹਠ ਰਜਿਸਟਰੀਆਂ ਜਿਹੜੀਆਂ ਹੋਈਆਂ ਨੇ, ਤਾਂ ਇਸ ਤੋਂ ਪਹਿਲਾਂ ਵੀ ਇਸ ਇਸ ਦੇ ਵਿੱਚ ਜਿਹੜੀ ਖਰੀਦੋ ਫਰੋਖਤ ਹੈ ਜਿਹੜੀ ਉਹ ਹੋ ਚੁੱਕੀ ਹੈ।
ਜੀ
ਉਹਦੀ ਜਦੋਂ ਕਦੇ ਇਨਵੈਸਟੀਗੇਸ਼ਨ ਹੋਏਗੀ ਤਾਂ ਹੋਰ ਵੀ ਜਿਹੜੇ ਤੱਥ ਹੈ ਉਹ ਸਾਹਮਣੇ ਆਉਣਗੇ। ਇਹ ਇਹ ਜਿਹੜੇ farmhouse ਹੈ ਇਹ ਖਰੀਦੇ ਕਿਹਨਾਂ ਲੋਕਾਂ ਨੇ ਹੈ, ਉਹ ਉਹ ਜਦੋਂ ਉਹਨਾਂ ਦੇ ਨਾਮ ਸਾਹਮਣੇ ਆਣਗੇ ਤਾਂ ਮੈਨੂੰ ਲੱਗਦਾ ਇੱਕ ਬਹੁਤ ਵੱਡਾ ਜਿਹੜਾ ਸਕੈਂਡਲ ਹੈ ਇਸ ਦੇ ਵਿੱਚ ਜਿਹੜਾ ਉਹ ਨਜ਼ਰ ਆ ਸਕਦਾ।
ਜੀ
ਜੇਕਰ ਵਿਜੀਲੈਂਸ ਜਾਂ ਕੋਈ ਉੱਚ ਅਧਿਕਾਰੀਆਂ ਦੀ ਜੇਕਰ ਕੋਈ ਟੀਮ ਹੈ ਇਸ ਦੀ ਜਾਂਚ ਕਰਦੀ ਹੈ, ਤਾਂ ਇਹਦੇ ਵਿੱਚ ਬੜੇ ਵੱਡੇ ਜਿਹੜੇ ਤੱਥ ਨੇ, ਬੜਾ ਵੱਡਾ ਜਿਹੜਾ ਇੱਕ ਘਪਲਾ ਜਿਹੜਾ ਉਹ ਨਿਕਲ ਕੇ ਸਾਹਮਣੇ ਆ ਸਕਦਾ, ਜਿੱਥੇ ਕਿ ਇਹ ਪੀਐਲਪੀਏ ਜਿਹੜਾ ਐਕਟ ਹੈਗਾ ਉਸ ਦੀ ਉਲੰਘਣਾ ਹੈਗੀ ਹੈ, ਔਰ ਉਸ ਤੋਂ ਇਲਾਵਾ ਜਿਹੜੇ ਹੋਰ ਵੱਖ-ਵੱਖ ਜਿਹੜੀਆਂ ਸਰਕਾਰੀ ਨਿਯਮਾਂ ਦੀ ਜਿਹੜੀ ਉਲੰਘਣਾ ਹੈਗੀ ਆ, ਉਸ ਦੇ ਨਾਲ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਨਾਲ ਵੀ ਇੱਕ ਵੱਡੀ ਠੱਗੀ ਵੀ ਹੈਗੀ। ਜਿਨ੍ਹਾਂ ਲੋਕਾਂ ਨੂੰ ਇਹ farmhouse ਵੇਚੇ ਗਏ ਨੇ, ਉਹ ਵੇਚੇ ਗਏ ਨੇ ਇੱਕੋ ਇੱਕ ਜਿਹੜੀ ਉਹ ਦੱਸ ਕੇ ਨਾ ਇੱਕ ਫੋਰੈਸਟ ਡਿਪਾਰਟਮੈਂਟ ਭਾਰਤ ਸਰਕਾਰ ਦੀ ਇੱਕ ਸਕੀਮ ਦੇ ਅਧੀਨ ਜਿਹੜਾ ਇਹਨਾਂ ਨੂੰ ਦੱਸ ਕੇ ਜਿਹੜੇ ਇਹ ਵੇਚੇ ਗਏ ਨੇ।
ਜੀ ਜੀ
ਉਹ ਇੱਥੋਂ ਤੱਕ ਕਿ ਪ੍ਰਸ਼ਾਸਨ ਨੇ ਆਪਣੇ ਵੱਲੋਂ ਇੱਕ ਜਿਹੜੀ ਹੈ ਅਖਬਾਰ ਦੇ ਵਿੱਚ ਨੋਟਿਸ ਵੀ ਦਿੱਤਾ ਵੀ ਇਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ farmhouse ਇਹ ਕਹਿ ਕੇ ਵੇਚੇ ਜਾ ਰਹੇ ਨੇ, ਉਹ ਨਾ ਜਿਹੜੇ ਪਬਲਿਕ ਉਹਦੇ ਲਈ ਅਵੇਅਰ ਹੋ ਜਾਵੇ। ਪਰ ਉਸ ਦੇ ਬਾਵਜੂਦ ਵੀ ਪ੍ਰਸ਼ਾਸਨ ਦੀ ਨੱਕ ਹੇਠਾਂ ਇਹ ਜਿਹੜੇ ਫਾਰਮ ਵਿਕੇ ਵੀ ਔਰ ਇਹਨਾਂ ਦੀਆਂ ਰਜਿਸਟਰੀਆਂ ਵੀ ਹੋਈਆਂ, ਜਿਨ੍ਹਾਂ ਰਜਿਸਟਰੀਆਂ ਦੇ ਇੰਤਕਾਲ ਹੁਣ ਪ੍ਰਸ਼ਾਸਨ ਨੇ ਨਾਮਨਜ਼ੂਰ ਕਰ ਦਿੱਤੇ ਨੇ।
ਜੀ
ਪਰ ਦੂਸਰੀ ਵੱਡੀ ਗੱਲ ਇਹ ਹੈ ਵੀ ਕੀ ਜ਼ਮੀਨੀ ਪੱਧਰ ਦੇ ਉੱਤੇ ਜਾ ਕੇ ਵੀ ਪ੍ਰਸ਼ਾਸਨ ਉੱਥੇ ਕੋਈ ਕਾਰਵਾਈ ਕਰੇਗਾ? ਇਹ ਇਹ ਇੱਕ ਵੱਡਾ ਜਿਹੜਾ ਸਵਾਲ ਹੈਗਾ ਉਹ ਪ੍ਰਸ਼ਾਸਨ ਦੇ ਉੱਤੇ ਖੜਾ ਹੁੰਦਾ, ਔਰ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਨੂੰ ਇਸ ਮਾਮਲੇ ਦੇ ਵਿੱਚ ਅੱਗੇ ਕੀ ਕਰਦਾ।
ਜੀ ਬਿਲਕੁਲ ਬਿਲਕੁਲ ਜਗਜੀਤ, ਕਿਉਂਕਿ ਅਸੀਂ ਜਦੋਂ ਇਸ ਖਬਰ ਦੇ ਉੱਪਰ ਪੂਰੀ ਰਿਪੋਰਟਿੰਗ ਕੀਤੀ ਹੈ ਤਾਂ ਅਸੀਂ ਇਸ ਖਬਰ ਦੀ ਘੋਖ ਪੜਤਾਲ ਵੀ ਕਰਦੇ ਰਵਾਂਗੇ ਕਿ ਅਸਲ ਦੇ ਵਿੱਚ ਇਸ ਦੇ ਵਿੱਚ ਪ੍ਰਸ਼ਾਸਨ ਤੇ ਸਰਕਾਰ ਕੀ ਫੈਸਲਾ ਲੈਂਦੀ ਹੈ। ਇਸ ਖਬਰ ਨੂੰ ਇੰਨੀ ਆਸਾਨੀ ਨਾਲ ਅਸੀਂ ਨਹੀਂ ਛੱਡਾਂਗੇ। ਤਾਂ PTC News ਦੀ ਖਬਰ ਦਾ ਜੋ ਅਸਰ ਹੋਇਆ, ਹੁਣ ਪ੍ਰਸ਼ਾਸਨ ਜਾਗਿਆ, ਪਰ ਵੱਡਾ ਸਵਾਲ ਇਹ ਹੈ ਕਿ ਖਬਰ ਦਿਖਾਉਣ ਤੋਂ ਪਹਿਲਾਂ ਪ੍ਰਸ਼ਾਸਨ ਕੀ ਸੁੱਤਾ ਪਿਆ ਸੀ?